ਸੁਖੀ ਕੌਡੀ ਵਿੱਚ ਮਹਾਨ ਹੈ ਜੀ, ਸੁਖੀ ਕੌਡੀ ਵਿੱਚ ਮਹਾਨ ਹੈ ਜੀ। ਜ਼ਿਲ੍ਹਾ ਗੁਰਦਾਸਪੁਰ ਦੇ ਚੌੜੇ ਮਦਰੇ ਵਾਲਾ ਮੱਲ ਇਸ ਸਮੇਂ ਕਬੱਡੀ ਪਾ ਰਿਹਾ ਹੈ। ਕੁਲਜੀਤ ਸਿੰਘ ਨਾਮ ਹੈ ਇਸ ਗੱਭਰੂ ਦਾ ਔਰ ਇੰਗਲੈਂਡ ਦੀਆਂ ਗਰਾਊਂਡਾਂ ਦੇ ਵਿੱਚ ਬਹੁਤ ਤਕੜਾ ਖੇਡਦਾ ਹੈ। ਔਰ ਚਾਰ ਜਾਫੀ ਦੇਖਦੇ ਵੀ ਕੈਨੇਡਾ ਵੈਸਟ ਦੇ ਤਿਆਰ ਨੇ। ਆਓ ਹਲਕਾ ਜਿਹਾ ਟੱਚ ਆਲੋਵਾਲ ਢੇਰੀਆਂ ਦੇ ਹੈਪੀ ਦੇ ਨਾਲ। ਸਾਡੇ ਗੋਪ ਵੀਰ ਦਾ ਇਸ਼ਾਰਾ ਕਿ ਪੁਆਇੰਟ ਇੰਗਲੈਂਡ ਦਾ। ਸਪੋਰਟਸ ਕਲੱਬ ਵੱਲੋਂ ਆਪਾਂ ਨਿੱਘਾ ਸਵਾਗਤ ਕਰਦੇ ਹਾਂ ਔਰ ਮੱਲ ਦੀ ਅਗਲੀ ਰੇਡ ਦੇ ਨਾਲ ਆਪਾਂ ਫਿਰ ਜੁੜਦੇ ਹਾਂ। ਕਦੀ ਕਹਿੰਦੇ ਵੀ ਜੱਸੀ ਬਾਜਵੇ ਦੀ ਗੱਲ, ਕਦੀ ਜੋਗਿੰਦਰ ਭਿੱਡੇ ਦੀ, ਕਦੀ ਸੁਖਰਾਜ ਦੀ, ਕਦੀ ਸਿਕੰਦਰ ਦੀ ਔਰ ਕਦੀ ਕਹਿੰਦੇ ਵੀ ਗੱਲ ਜਿਹੜੀ ਹੈ ਸ਼ੱਬੇ ਤੇ ਪੱਪੂ ਗੁਰਦਾਸਪੁਰੀਏ ਦੀ ਇਹਨਾਂ ਗਰਾਊਂਡਾਂ ਦੇ ਵਿੱਚ। ਆਓ ਆਲੋਵਾਲ ਢੇਰੀਆਂ ਦੇ ਹੈਪੀ ਦੇ ਨਾਲ ਕਰ ਮੁਕਾਬਲਾ। ਸਾਡੇ ਸਮਿੰਦਰ ਸਿੰਘ ਸੈਮ ਪੱਡਾ ਜੀ, ਮੱਲੂ ਕਾਦਰਾਬਾਦ ਵਾਲੇ, ਬਲਜਿੰਦਰ ਦੁਲੇ ਔਰ ਜੱਗਾ ਧਾਲੀਵਾਲ, ਜਗਤਾਰ ਚੌਹਾਨ ਤੇ ਮਾਣਾ ਲੱਲੀਆਂ। ਜਿੰਨੇ ਵੀ ਆਰਗੇਨਾਈਜ਼ਰ ਨੇ ਯੰਗ ਕਬੱਡੀ ਕਲੱਬ ਦੇ, ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। Ontario Federation of Sports and Cultural Organisation ਦਾ ਵਿਸ਼ੇਸ਼ ਤੌਰ ਤੇ ਆਪਾਂ ਧੰਨਵਾਦ ਕਰਦੇ ਹਾਂ ਕਿ ਇਸ ਫੈਡਰੇਸ਼ਨ ਦੀ ਕਬੱਡੀ ਨੂੰ ਵੱਡੀ ਦੇਣ। ਇੱਕ ਪਾਸੇ ਖੁਸ਼ੀ ਔਰ ਦੂਸਰੇ ਪਾਸੇ ਮੱਲ, ਇੱਕ ਪਾਸੇ ਗੁਰਦਾਸਪੁਰੀਆ ਔਰ ਦੂਸਰੇ ਪਾਸੇ ਜ਼ਿਲ੍ਹਾ ਸੰਗਰੂਰ ਦਾ। ਨਹੀਂ ਰੀਸ ਹੈ। ਬਹੁਤ ਵਧੀਆ ਅੰਕ ਜੋੜਦਾ ਹੋਇਆ ਮੱਲ ਆਪਣੀ ਟੀਮ ਦੇ ਹਿੱਸੇ ਬਿਹਤਰੀਨ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ। ਅਗਲੀ ਰੇਡ ਫਿਰ ਦੇਖਦੇ ਵੀ ਮੱਲ ਚੌੜੇ ਮਦਰੇ ਵਾਲਾ ਗੁਰਦਾਸਪੁਰੀਆ ਕਬੱਡੀ ਪਾਉਂਦਾ ਹੋਇਆ। ਦੇਖਦੇ ਵੀ ਕੌਣ ਡੱਕਣ ਦੀ ਕੋਸ਼ਿਸ਼ ਕਰਦਾ ਇਸ ਨੌਜਵਾਨ ਨੂੰ। ਨੰਗਲ ਅੰਬੀਆਂ ਵਾਲੇ ਕਹਿੰਦੇ ਵੀ ਇਧਰਲੇ ਪਾਸੇ ਆਹ ਨੌਜਵਾਨ ਗੱਜਣ ਵਾਲੀਆ ਗੀਚਾ ਕਹਿੰਦਾ ਮੈਂ ਗੱਜ ਕੇ ਦਿਖਾਵਾਂ, ਜੋ ਗੱਜਦੇ ਉਹ ਵਰ੍ਹਦੇ ਨਹੀਂ, ਪਰ ਆਹ ਕਹਿੰਦਾ ਵੀ ਮੈਂ ਗੱਜਦਾ ਵੀ ਆਂ, ਵਰ੍ਹਦਾ ਵੀ ਆਂ। ਪਰ ਆਓ ਦੇਖਦੇ ਵੀ ਮੱਲ ਇਸ ਸਮੇਂ ਬਿਹਤਰੀਨ ਅੰਕ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਵਾਸਤੇ। ਔਰ ਸਰਾਵਾਂ ਦੀ ਧਰਤੀ ਦਾ ਸੁਖਵੀਰ ਸਿੰਘ, ਜਿਸ ਨੌਜਵਾਨ ਦੀ ਅਗਲੀ ਰੇਡ ਦਾ ਆਪਾਂ ਵੱਲੋਂ ਜੀ ਆਇਆਂ ਨੂੰ, ਉੱਥੇ ਓਨਟਾਰੀਓ ਫੈਡਰੇਸ਼ਨ ਵੱਲੋਂ ਵੀ ਵਿਸ਼ੇਸ਼ ਤੌਰ ਤੇ ਜੀ ਆਇਆਂ ਨੂੰ। ਹਰ ਮਾਂ ਦੀ ਹੁੰਦੀ ਇੱਛਾ ਕਿ ਵੱਡਾ ਹੋ ਕੇ ਪੁੱਤ ਬਣੇ ਕਪਤਾਨ ਕਬੱਡੀ ਦਾ। ਹਰ ਮਾਂ ਦੀ ਹੁੰਦੀ ਇੱਛਾ ਕਿ ਵੱਡਾ ਹੋ ਕੇ ਪੁੱਤ ਬਣੇ ਕਪਤਾਨ ਕਬੱਡੀ ਦਾ, ਕੈਪਟਨ ਬਣਨ। ਆਓ ਦੇਖਦੇ ਹਾਂ ਵੀ ਇਧਰਲੇ ਪਾਸੇ ਲੱਗਦਾ ਹੋਇਆ ਸ਼ਾਨਦਾਰ ਜੱਫਾ, ਹਾਂਦੇ ਦੂਰ ਹੋਣ ਵਾਲੀ ਗੱਲ, ਹੈਪੀ ਆਲੋਵਾਲ ਢੇਰੀਆਂ ਵਾਲਾ ਮੱਲ ਨੂੰ ਨਹੀਂ ਡੱਕ ਸਕਿਆ। ਆਓ ਗੁਰਦਾਸਪੁਰੀਆ ਬਹੁਤ ਵਧੀਆ ਅੰਕ ਜੋੜਦਾ ਹੋਇਆ ਆਪਣੀ ਟੀਮ ਦੇ ਹਿੱਸੇ। ਇੱਕ ਹੀਰਾ ਜਿਹਨੂੰ ਆਖਦਾ ਸੁੱਖੀ ਜਹਾਨ ਲੋਕੋ, ਫੁਰਤੀ ਨਾਲ ਟੱਚ ਹੈ ਰੇਡ ਮੁੜਦੀ, ਕਹਿੰਦੇ ਫੜਨਾ ਸੌਖਾ ਨਹੀਂ, ਸਰੀਰ ਵਿੱਚ ਬਾਹਲੀ ਹੈ ਜਾਨ ਲੋਕੋ। ਸੁੱਖੀ ਸੇਵਕ ਦੀ ਗੱਲ ਮੈਦਾਨਾਂ ਵਿੱਚ ਆਮ ਹੁੰਦੀ, ਇਹਨਾਂ ਭਰਾਵਾਂ ਨੂੰ ਜਾਣਦਾ ਹਰ ਇਨਸਾਨ ਲੋਕੋ। ਫਰੀਦਕੋਟ ਦੇ ਪਿੰਡ ਸਰਾਵਾਂ ਦਾ ਇੱਕ ਹੀਰਾ, ਜਿਹਨੂੰ ਆਖਦਾ ਸੁੱਖੀ ਜਹਾਨ ਲੋਕੋ। ਕਦੀ ਪੱਡਿਆਂ ਵਾਲੇ ਦੀ ਗੱਲ, ਕਦੀ ਸਰਾਵਾਂ ਵਾਲੇ ਦੀ। ਹੁਣ ਜਲਾਲਪੁਰੀਆ ਕਹਿੰਦਾ ਮੈਂ ਇੱਕ ਜ਼ੋਰ ਦੇ ਨਾਲ ਡੱਕ ਕੇ ਦਿਖਾਵਾਂਗਾ ਇਸ ਨੌਜਵਾਨ ਨੂੰ, ਪਰ ਮੱਲ ਬਹੁਤ ਵਧੀਆ ਅੰਕ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਲਈ। ਅਗਲੀ ਰੇਡ ਆਪਾਂ ਫਿਰ ਦੇਖਦੇ ਹਾਂ ਵੀ ਸੰਦੀਪ ਪਾਉਣ ਦੇ ਲਈ ਜਾਂਦਾ ਹੋਇਆ।
ਚਾਰ ਜਾਫੀ ਤਿਆਰ ਪੜੇ ਆ। ਮੱਲ ਚੌੜੇ ਮਧਰੇ ਵਾਲਾ ਕਬੱਡੀ ਪਾਉਣ ਦੇ ਲਈ ਜਾਂਦਾ ਹੋਇਆ। ਵਿਸ਼ੇਸ਼ ਤੌਰ ਤੇ ਓਨਟਾਰੀਓ ਫੈਡਰੇਸ਼ਨ ਦੇ ਸਾਡੇ ਨਿੰਦਰ ਚਾਹਲ ਜੀ, ਓਂਕਾਰ ਗਰੇਵਾਲ ਜੀ, ਜਸ ਸੋਹਲ ਸਾਹਿਬ ਔਰ ਹਰਸੇਵਕ ਸਿੰਘ, ਮੁਖਤਿਆਰ ਸਿੰਘ ਜੀ ਬੋਪਾਰਾਏ ਔਰ ਮਨਜੀਤ ਸਿੰਘ ਜੀ ਗੋਤਰਾ, ਜਿੰਨੇ ਵੀ ਐਗਜ਼ੈਕਟਿਵ ਦੇ, ਜਿੰਨੇ ਵੀ ਕਾਰਜਕਾਰੀ, ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਸਾਰੇ ਮੈਂਬਰਾਂ ਦਾ ਵਿਸ਼ੇਸ਼ ਧੰਨਵਾਦ। ਔਰ ਇਧਰਲੇ ਪਾਸੇ ਮੱਲ ਦਾ ਖੁਸ਼ੀ ਦੇ ਨਾਲ ਚੱਲਦਾ ਹੋਇਆ ਮੁਕਾਬਲਾ, ਲਾ ਲਾ ਕੇ ਮਾਰਦਾ ਹੋਇਆ, ਬਹੁਤ ਵਧੀਆ ਅੰਕ ਦਾ ਵਾਧਾ ਕਰਦਾ ਆਪਣੀ ਟੀਮ ਦੇ ਲਈ, ਅੰਕ ਦਾ ਵਾਧਾ ਕਰਦਾ ਆਪਣੀ ਟੀਮ ਦੇ ਲਈ। ਇਹ ਮੱਲ ਹੈ ਗੁਰਦਾਸਪੁਰੀਆ, ਇਹ ਮੰਨਿਆ ਪਰਮੰਨਿਆ ਧਾਵੀ ਹੈ ਮੇਰੇ ਪੰਜਾਬੀ ਵੀਰਿਓ। ਇੰਗਲੈਂਡ ਦੀਆਂ ਗਰਾਊਂਡਾਂ ਦੇ ਵਿੱਚ ਮੱਲ ਬਹੁਤ ਤਗੜਾ ਖੇਡਦਾ। ਆਪਾਂ ਜੁੜਦੇ ਹਾਂ ਹੁਣ ਫਿਰ ਵਰਤਮਾਨ ਦੇ ਨਾਲ। ਚੱਲ ਵੀ ਮੱਲ ਪਾ ਕਬੱਡੀ, ਨੌਜਵਾਨ ਹੈ। ਸੀ ਚੌੜੀ ਛਾਤੀ ਕਹਿੰਦੇ ਭੀਮੇ ਭਿੰਦਰ ਦੀ, ਗੱਲ ਵੱਖਰੀ ਬਿਹਾਰੀਪੁਰੀਏ ਨਾਣੂ ਖਾਨੋਵਾਲ ਦੇ ਜਿੰਦਰ ਦੀ। ਨਹੀਂ ਸੀ ਰੀਸ ਕਹਿੰਦੇ ਸ਼ੱਬੇ ਪੱਪੂ ਗੁਰਦਾਸਪੁਰ ਦੀ, ਸਿਕੰਦਰ ਤੇ ਸੁਖਰਾਜ ਵੀ ਬੜੇ ਪਤੰਦਰ ਸੀ। ਗਾਂਧੀ ਅੰਗਰੇਜ਼ ਲਾਲੀ ਕੀਤੇ ਕੰਮ ਨੇ ਅਵੱਲੇ ਨੀ, ਜਿੰਦ ਜਾਨ ਨਾਲ ਜਿਹੜੇ ਖੇਡੇ ਨੇ ਕਬੱਡੀ, ਉਹਨਾਂ ਦੀ ਤਾਂ ਅੱਜ ਵੀ ਹੈ ਪੂਰੀ ਬੱਲੇ ਬੱਲੇ ਨੀ, ਪੂਰੀ ਬੱਲੇ ਬੱਲੇ ਇਹਨਾਂ ਗਰਾਊਂਡਾਂ ਦੇ ਵਿੱਚ। ਆਓ ਉਂਗਲ ਖੜ੍ਹੀ ਹੈ ਔਰ ਸੇਖੋਂ ਸਾਹਿਬ ਦਾ ਇਸ਼ਾਰਾ ਕਿ ਪੁਆਇੰਟ ਇੰਗਲੈਂਡ ਦਾ, ਇੰਗਲੈਂਡ ਦੇ ਹਿੱਸੇ ਜੁੜਦਾ ਹੋਇਆ ਬਿਹਤਰੀਨ ਅੰਕ। ਅਗਲੀ ਰੇਡ ਦੇ ਨਾਲ ਆਪਾਂ ਫਿਰ ਜੁੜਦੇ ਹਾਂ।